ਦਿੱਤਾ। ਉਧਰ ਦੂਜੇ ਪਾਸੇ ਗੋਲੀਆਂ ਦੀ ਆਵਾਜ਼ ਸੁਣਦਿਆਂ ਹੀ ਅਜੀਤ ਸਿੰਘ ਸੰਧਾਵਾਲੀਆ ਦਾ ਚਾਚਾ ਸਰਦਾਰ ਲਹਿਣਾ ਸਿੰਘ ਕੁੰਵਰ ਪ੍ਰਤਾਪ ਸਿੰਘ ਨੂੰ ਮਾਰਨ ਲਈ ਆਪਣੇ ਕੁਝ ਘੁੜਸਵਾਰਾਂ ਨਾਲ ਤੇਜਾ ਸਿੰਘ ਬਾਗ ਵਿੱਚ ਪਹੁੰਚ ਗਿਆ। ਬਾਰਾਂ ਸਾਲਾਂ ਦੇ ਕੁੰਵਰ ਪ੍ਰਤਾਪ ਸਿੰਘ ਨੇ ਜਦੋਂ ਲਹਿਣਾ ਸਿੰਘ ਨੂੰ ਤਲਵਾਰ ਚੁੱਕ ਕੇ ਆਪਣੇ ਵੱਲ ਭੱਜਿਆ ਆਉਂਦਾ ਤੱਕਿਆ ਤਾਂ ਉਹ ਕੁਝ ਸਮਝ ਹੀ ਨਾ ਸਕਿਆ। ਲਹਿਣਾ ਸਿੰਘ ਦੂਰ ਦੇ ਰਿਸ਼ਤੇ ਵਿੱਚੋਂ ਕੁੰਵਰ ਦਾ ਦਾਦਾ ਹੀ ਲੱਗਦਾ ਸੀ ਅਤੇ ਕੁੰਵਰ ਪ੍ਰਤਾਪ ਸਿੰਘ ਨੇ ਕਦੇ ਸੋਚਿਆ ਹੀ ਨਹੀਂ ਹੋਵੇਗਾ ਕਿ ਉਸ ਨੂੰ ਗੋਦ ਵਿੱਚ ਖਿਡਾਉਣ ਵਾਲਾ ਇੱਕ ਦਿਨ ਉਸ ਦੇ ਖੂਨ ਦਾ ਪਿਆਸਾ ਹੋ ਜਾਵੇਗਾ। ਜਦੋਂ ਤੱਕ ਕੁੰਵਰ ਪ੍ਰਤਾਪ ਸਿੰਘ ਕੁਝ ਸਮਝ ਪਾਉਂਦਾ, ਲਹਿਣਾ ਸਿੰਘ ਨੇ ਤਲਵਾਰ ਦੇ ਇੱਕੋ ਹੀ ਵਾਰ ਨਾਲ ਕੁੰਵਰ ਦੀ ਗਰਦਨ ਲਾਹ ਸੁੱਟੀ। ਸ਼ਹਿਜ਼ਾਦੇ ਦੇ ਰਖਵਾਲੇ ਗੁਰਦਿੱਤ ਸਿੰਘ ਨੇ ਤਲਵਾਰ ਕੱਢ ਕੇ ਲਹਿਣਾ ਸਿੰਘ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਲਹਿਣਾ ਸਿੰਘ ਨੇ ਉਸ ਨੂੰ ਗੋਲੀ ਮਾਰ ਕੇ ਉੱਥੇ ਹੀ ਢੇਰੀ ਕਰ ਦਿੱਤਾ। ਜ਼ਾਲਮ ਸੰਧਾਵਾਲੀਆਂ ਨੇ ਮਹਾਰਾਜਾ ਸ਼ੇਰ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਦੇ ਕੱਟੇ ਹੋਏ ਸਿਰਾਂ ਨੂੰ ਨੇਜਿਆਂ ਤੇ ਟੰਗ ਲਿਆ ਅਤੇ ਆਪਣੇ ਘੁੜਸਵਾਰਾਂ ਨਾਲ ਕਿਲ੍ਹੇ ਵਿੱਚ ਪਹੁੰਚਣ ਲਈ ਲਾਹੌਰ ਵੱਲ ਨੂੰ ਦੌੜ ਪਏ। ਵਜ਼ੀਰ ਧਿਆਨ ਸਿੰਘ ਕਿਲ੍ਹੇ ਤੋਂ ਬਾਹਰ ਰਸਤੇ ਵਿੱਚ ਹੀ ਇਹਨਾਂ ਦੀ ਉਡੀਕ ਕਰ ਰਿਹਾ ਸੀ ਅਤੇ ਉਹ ਵੀ ਇਹਨਾਂ ਦੇ ਨਾਲ ਹੀ ਕਿਲ੍ਹੇ ਵੱਲ ਨੂੰ ਹੋ ਤੁਰਿਆ। ਕਿਲ੍ਹੇ ਦੇ ਪਹਿਰੇਦਾਰਾਂ ਨੇ ਧਿਆਨ ਸਿੰਘ ਨੂੰ ਆਉਂਦਾ ਵੇਖ ਕੇ ਦਰਵਾਜ਼ੇ ਖੋਲ੍ਹ ਦਿੱਤੇ। ਮਹਾਰਾਜੇ ਅਤੇ ਕੁੰਵਰ ਦੇ ਕੱਟੇ ਹੋਏ ਸਿਰ ਬਰਛਿਆਂ ਤੇ ਟੰਗੇ ਦੇਖ ਕੇ ਪਹਿਰੇਦਾਰਾਂ ਦੇ ਮੂੰਹ ਟੱਡੇ ਹੀ ਰਹਿ ਗਏ ਅਤੇ ਕੋਈ ਵੀ ਇਸ